ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਹਾਂ ਬਾਈ ਜੀ ਪਿੰਡ ਲਹਿਰਾ ਮੁਹੱਬਤ, ਜ਼ਿਲ੍ਹਾ ਬਠਿੰਡਾ। ਬਾਈ ਦੇਬੀ ਵਪਾਰੀ ਦੇ ਘਰੇ ਖੜੇ ਆ। ਬਾਈ ਕੋਲ ਸੱਜਰ ਸੂਈ ਹੋਈ ਮੱਝ ਆ, ਇਹ ਪੰਜਵੇਂ ਸੂਏ ਸੂਈ ਆ ਬਾਈ ਜੀ, ਤੇ ਦੁੱਧ ਪਾ ਦੂ ਇਹ ਬਾਰਾਂ ਤੇਰਾਂ ਲੀਟਰ। ਜਿਹੜਾ ਇਹਦਾ ਰੇਟ ਆ, ਲੈਣ ਦੇਣ ਛਿਆਸੀ ਹਜ਼ਾਰ ਆ ਬਾਈ ਜੀ। ਬਾਈ ਦਾ ਵਪਾਰ ਦਾ ਕੰਮ ਆ ਬਹੁਤ ਪੁਰਾਣਾ। ਥਣ ਲੇਵੇ ਦੀ ਸਾਫ ਆ ਮੱਝ, ਠੰਡੀ ਸੀਲ ਆ, ਸਿੰਗ ਜ਼ਰੂਰ ਖੁੱਲੇ ਆ ਥੋੜੇ ਜਿਹੇ। ਤੇ ਅੱਗੇ ਆ ਮੱਝ ਆ ਬਾਈ ਕੋਲ, ਪੰਜ ਸੱਤ ਦਿਨ ਇਹਨੂੰ ਸੂਈ ਨੂੰ ਹੋਏ ਆ, ਤੇ ਧੋਨੀ ਮੱਝ ਆ, ਸਿੰਗ ਹੈ ਨਹੀਂ ਇਹਦੇ, ਨਾ ਸਿੰਗ ਮਾਰਨ ਦਾ ਡਰ ਆ ਕੋਈ। ਵਧੀਆ ਆਰਾਮ ਨਾਲ ਬਹਿ ਕੇ ਚੋ ਸਕਦੀਆਂ ਮਾਈਆਂ, ਬਹੁਤ ਵਧੀਆ। ਕਰ ਲਓ ਚੈੱਕ, ਚੋਈ ਹੋਈ ਹੈ ਮੱਝ ਬਾਈ ਜੀ, ਸਵੇਰ ਦਾ ਟਾਈਮ ਆ, ਦੂਜੇ ਸੂਏ ਸੂਈ ਹੋਈ ਹੈ ਮੱਝ ਇਹ। ਇਹਦਾ ਰੇਟ ਆ ਜਿਹੜਾ ਲੈਣ ਦੇਣ ਇੱਕ ਪੰਦਰਾਂ ਗਾ, ਤੇ ਬਾਈ ਦਾ ਨੰਬਰ ਆ ਜਿਹੜਾ ਪਚਾਨਵੇਂ ਜ਼ੀਰੋ ਸੋਲਾਂ ਸੱਤੀ ਦੋ ਸੌ ਸੱਤ ਤੇ ਗੱਲਬਾਤ ਕਰ ਸਕਦੇ ਹੋ। ਬਹੁਤ ਵਧੀਆ ਮੱਝ ਆ ਚੰਗੀ। ਪਿੰਡ ਲਹਿਰਾ ਮੁਹੱਬਤ ਆ ਬਾਈ ਜੀ, ਜ਼ਿਲ੍ਹਾ ਬਠਿੰਡਾ। ਬਾਈ ਦੇਬੀ ਵਪਾਰੀ ਦੇ ਘਰੇ ਖੜੀਆਂ ਦੋ ਸੱਜਰ ਸੂਈਆਂ ਮੱਝਾਂ। ਤੇ ਜੇ ਕਿਸੇ ਭਰਾ ਨੇ ਹੋਰ ਵੀਡੀਓ ਬਣਾਉਣੀ ਹੋਵੇ, ਆਪਣਾ ਨੰਬਰ ਆ ਚੁਰਾਨਵੇਂ ਸੱਤ ਸੌ ਨੜਿਨਵੇਂ ਅੱਠ ਤਿੰਨ ਜ਼ੀਰੋ ਅੱਠ। ਬਹੁਤ ਬਹੁਤ ਧੰਨਵਾਦ ਉਹਨਾਂ ਵੀਰਾਂ ਦਾ ਜਿਹੜੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਦੇ ਆ। ਸੱਜਰ ਸੂਈਆਂ ਮੱਝਾਂ ਦੋਨੇ ਤੇ ਜਾਇਜ਼ ਰੇਟ ਆ ਇਹਦਾ ਛਿਆਸੀ ਹਜ਼ਾਰ ਆ। ਕੋਈ ਲੋੜਵੰਦ ਪਰਿਵਾਰ ਸਾਡਾ ਭਰਾ ਲੈ ਸਕਦਾ ਜਿਹਨੇ ਸਹੀ ਪੈਸੇ ਲਾਉਣੇ ਆ, ਤੇ ਸਿੰਗਾਂ ਦੀ ਖੁੱਲਿਆਂ ਦੀ ਆ, ਤੇ ਗੱਲਬਾਤ ਤੁਸੀਂ ਕਰ ਸਕਦੇ ਹੋ। ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।